ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਆਹ ਦੇਖੋ ਜੀ, ਆਪਾਂ ਪ੍ਰਿੰਟਡ ਸੂਟ ਤੇ ਲੈਸ ਲਗਾਵਾਂਗੇ ਇਸ ਤਰ੍ਹਾਂ। ਆਹ ਵਾਲੀ ਲੈਸ ਲਗਾਵਾਂਗੇ ਜੀ, ਇਹ ਸਲਵਾਰ ਨਾਲ ਦੀ ਹੈ ਜੀ। ਆਹ ਨੀਚੋਂ ਜੀ ਇੰਨਾ ਘੇਰਾ ਫੋਲਡ ਹੋ ਜਾਊਗਾ। ਆਪਾਂ ਤਿੰਨ ਆਹ ਤੇ ਢਾਈ ਢਾਈ ਇੰਚ ਰੱਖਿਆ ਵਿਚਕਾਰ। ਇਹ ਉੱਪਰ ਰੱਖ ਕੇ ਲਾਵਾਂਗੇ ਜੀ ਆਪਾਂ, ਇਹ ਗੁੰਮ ਨਹੀਂ ਲਾਉਂਦੇ ਹੈਗੇ। ਆਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਰੱਖ ਲਈ ਹੈ ਲੈਸ। ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾ ਦਾਂਗੇ। ਇਸ ਤਰ੍ਹਾਂ ਆਪਾਂ ਨੇ ਲਾਈਨ ਲਗਾ ਲਈ ਸੀਗੀ ਐਂਚੀ ਟੇਪ ਦੀ ਸਹਾਇਤਾ ਨਾਲ। ਦੇਖੋ, ਉੱਪਰ ਰੱਖ ਕੇ ਲਾਈ ਹੈ ਜੀ ਇਹ ਲੈਸ। ਬਹੁਤ ਸੋਹਣਾ ਡਿਜ਼ਾਈਨ ਲੱਗਦਾ ਜੀ ਇਹ। ਆਪਾਂ ਨੇ ਲੈ ਆ ਦੇਖੋ ਜੀ, ਆਪਾਂ ਨੇ ਲੈਸ ਲਗਾ ਲਈ ਹੈ। ਇਹ ਘੇਰੇ ਤੇ ਲਾਈ ਹੈ ਜੀ ਮੂਰੇ। ਇਸੇ ਤਰ੍ਹਾਂ ਆਪਾਂ ਬਾਹਾਂ ਤੇ ਲਾਵਾਂਗੇ, ਠੀਕ ਹੈ ਜੀ। ਇਹ ਬਹੁਤ ਸੌਖਾ ਤੇ ਸੋਹਣਾ ਡਿਜ਼ਾਈਨ ਲੱਗਦਾ ਜੀ। ਜੀ ਸਾਡੀ ਵੀਡੀਓ ਵਧੀਆ ਲੱਗੀ ਜੀ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.